ਆਮ ਜਿਹੜਾ ਲੋਕ ਨੇ ਉਹਨਾਂ ਨਾਲ ਕੀ ਬੀਤਦੀ ਹੋਏਗੀ ਜੇ ਐਡੇ ਵੱਡੇ ਅਫਸਰ ਨੂੰ ਇਸ ਤਰੀਕੇ ਨਾਲ ਕਰ ਸਕਦੇ ਨੇ।
ਚਾਹੇ ਉਹ ਪੁਲਿਸ ਦਾ ਹੋਵੇ, ਚਾਹੇ ਫੌਜ ਦਾ ਬੰਦਾ ਹੋਵੇ, ਚਾਹੇ ਉਹ ਸਿਵਲੀਅਨ ਹੋਵੇ, ਚਾਹੇ ਕੋਈ ਮੁਲਾਜ਼ਮ ਹੋਵੇ, ਜਿਹੜਾ ਬੰਦਾ ਗਲਤ ਗਲਤ ਕੰਮ ਕਰਦਾ ਹੈ, ਉਹਨੂੰ ਤੁਸੀਂ ਪਨਿਸ਼ਮੈਂਟ ਦਿਓ।
ਸਵੇਰੇ ਮਿਸਿਸ ਬਾਠ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਮੇਰਾ ਤਾਂ ਪਿੱਛਾ ਕੀਤਾ ਜਾ ਸਕਦਾ, ਮੈਨੂੰ ਮਰਵਾਇਆ ਜਾ ਸਕਦਾ, ਮੈਂ ਤਾਂ ਅੱਜ ਹੀ ਕੈਮਰੇ ਲਵਾ ਲਾਂਗੀ ਆਪਣੀ ਗੱਡੀ 'ਚ। ਤੁਹਾਨੂੰ ਕੀ ਲੱਗਦਾ ਕਿ ਉਹ ਸੇਫ ਨਹੀਂ ਹੈਗੇ ਹਜੇ ਵੀ?
ਹੁਣ ਉਹਦੇ ਕਾਰਨ ਕੀ ਨੇ, ਉਹ ਤੁਸੀਂ ਮਾਨ ਸਾਹਿਬ ਨੂੰ ਹੀ ਜਾ ਕੇ ਪੁੱਛੋ ਵੀ ਕੀ ਮਾਨ ਸਾਹਿਬ ਪੁਲਿਸ ਵਾਲਿਆਂ ਤੋਂ ਡਰ ਗਏ, ਜਾਂ ਕੀ ਉਹ ਆਪ ਮਿਲੇ ਹੋਏ ਨੇ, ਜਾਂ ਬਿਊਰੋਕ੍ਰੇਸੀ ਪੁਲਿਸ ਉਹਨਾਂ ਦੇ ਬਹੁਤ ਹਾਵੀ ਹੋ ਗਈ ਆ, ਕੀ ਜਾਂ ਮਾਨ ਸਾਹਿਬ ਵਿਚਾਰੇ ਆ ਖੁਦ ਕੰਟਰੋਲ 'ਚ ਹੀ ਨਹੀਂ ਹੈਗੇ, ਕੋਈ ਹੋਰ ਕੰਟਰੋਲ ਕਰ ਰਿਹਾ। ਮਤਲਬ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ ਸਾਡੇ ਸਮਾਜ ਔਰ ਪੰਜਾਬ ਦੇ ਵਿੱਚ? ਇੱਕ ਵੱਡੀ ਇਹ ਡਿਸਕਸ਼ਨ ਦੀ ਲੋੜ ਹੈ ਵੀ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਆਪਾਂ ਕਹਿੰਦੇ ਹਾਂ ਉਹ ਮੁੰਡਾ ਕ੍ਰਿਮੀਨਲ ਹੈ, ਉਹ ਕੋਈ ਗੈਂਗਸਟਰ ਬਣ ਗਿਆ, ਕੋਈ ਕਰ ਗਿਆ। ਕਿਉਂ? ਕਿਉਂਕਿ ਉਹ ਆਪਣੇ ਆਲੇ ਦੁਆਲੇ ਦੇਖਦੇ ਆ ਵੀ ਪਾਵਰ ਇੰਪੋਰਟੈਂਟ ਹੈ, ਹਰ ਬੰਦਾ ਪਾਵਰ ਲੈਣਾ ਚਾਹੁੰਦਾ ਹੈ। ਪਾਵਰ ਬੰਦੇ ਨੂੰ ਦਿੱਤੀ ਜਾਂਦੀ ਹੈ ਕਿਸੇ ਅਹੁਦੇਦਾਰ ਨੂੰ ਕੰਮ ਕਰਨ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ। ਇਹ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਬਈ ਤੁਸੀਂ ਸਾਡੇ ਨੁਮਾਇੰਦੇ ਹੋ ਸਮਾਜ ਦੇ, ਅਸੀਂ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਯਾਰ? ਆ ਕਿਹੜੇ ਕਨਫਲਿਕਟਾਂ 'ਚ ਅਸੀਂ ਫਸੇ ਫਿਰਦੇ ਆ, ਟਾਈਮ ਅਸੀਂ ਕਿਹੋ ਜਿਹਾ ਵੇਸਟ ਕਰ ਰਹੇ ਹਾਂ। ਤੁਸੀਂ ਖੜੇ ਹੋ, ਅਸੀਂ ਖੜੇ ਹਾਂ, ਟਾਈਮ ਵੇਸਟ ਹੋ ਰਿਹਾ ਯਾਰ, ਇਹਨੂੰ ਕਿਸੇ ਚੰਗੇ ਆਹਰ ਲਾਈਏ। At the end of the day ਹਰ ਆਦਮੀ ਨੇ ਇਸ ਦੁਨੀਆ ਤੋਂ ਤੁਰ ਜਾਣਾ, ਆਪਣੀ ਅਸਲੀ ਕਮਾਈ ਕੀ ਹੈ? ਸੋ ਇਹ ਤਾਂ ਜਿਹੜੀ ਗਵਰਨਮੈਂਟ ਹੈ, ਗਵਰਨੈਂਸ ਹੈ, ਪੁਲਿਸ ਹੈ, ਇਹਨਾਂ ਨੂੰ ਆਪਾਂ ਇਹ ਸਾਡੇ ਟੈਕਸ 'ਚੋਂ ਇਹਨਾਂ ਨੂੰ ਪੇ ਦਿੰਦੇ ਆ, ਨੌਕਰੀ ਮਿਲ ਗਈ ਤੁਹਾਨੂੰ, ਹੁਣ ਤੁਸੀਂ ਆਪਦਾ ਇੱਕ ਚੰਗਾ ਕੰਮ ਕਰੋ ਯਾਰ, ਆਪਦਾ ਓਨੈਸਟੀ ਨਾਲ ਕੰਮ ਕਰੋ। ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ, ਇਹ ਕੋਈ ਕਨਫਲਿਕਟ ਨਹੀਂ ਹੈਗਾ ਆਰਮੀ ਵਰਸਸ ਪੁਲਿਸ। ਇੱਥੇ ਜਿਹੜਾ ਮੇਨ ਇਸ਼ੂ ਹੈਗਾ, ਉਹ ਜਿਹੜਾ ਵੀ ਕੋਈ ਕ੍ਰਿਮੀਨਲ ਆ, ਜਿਹਨੇ ਕੰਮ ਖਰਾਬ ਕਰਿਆ, ਉਹਨੂੰ ਪਨਿਸ਼ਮੈਂਟ ਦੇਣੀ ਚਾਹੀਦੀ ਹੈ।
ਜਦੋਂ ਡੀਜੀਪੀ ਪੰਜਾਬ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਉਹ ਵੀ ਕਹਿੰਦੇ ਨੇ ਕਿ ਮੇਰਾ ਬੈਕਗ੍ਰਾਉਂਡ ਜਿਹੜਾ ਆਰਮੀ ਵਾਲਾ ਹੈਗਾ, ਮੇਜਰ ਜਨਰਲ ਉਹਨਾਂ ਨਾਲ ਬੈਠੇ ਹੁੰਦੇ ਨੇ, ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਵਿਦਆਊਟ ਸਵਾਲਾਂ ਦੇ।
ਚੀਫ ਮਿਨਿਸਟਰ ਆਪਣੇ ਸਟੇਟ ਦੇ ਪੋਲੀਟੀਕਲ ਹੈੱਡ ਨੇ, ਉਹਨਾਂ ਕੋਲੇ ਉਹਨਾਂ ਤੋਂ ਉੱਤੇ ਤਾਂ ਕੋਈ ਹੈ ਨਹੀਂਗਾ। ਸਾਰੀ ਪੁਲਿਸ, ਆਈਏਐਸ ਮਸ਼ੀਨਰੀ ਉਹਨਾਂ ਦੇ ਥੱਲੇ ਕੰਮ ਕਰਦੀ ਹੈ, ਰਾਈਟ? ਸੋ ਜੇ ਉਹ ਆਪਾਂ ਨੂੰ ਕੋਈ ਇਹਨਾਂ ਨੂੰ ਭਰੋਸਾ ਦਿੰਦੇ ਆ ਵੀ ਮੈਂ ਐਕਸ਼ਨ ਲਵਾਂਗਾ, ਤਾਂ ਆਪਾਂ ਉਹਨਾਂ ਦੇ ਲਫ਼ਜ਼ਾਂ ਦੇ ਉੱਤੇ ਭਰੋਸਾ ਤਾਂ ਕਰਾਂਗੇ।
ਪਟਿਆਲਾ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਕਰਨਲ ਨਾਲ ਹੁੰਦਾ ਹੈ, ਇਹ ਮਸਲਾ ਛੋਟਾ ਨਹੀਂ ਵੱਡਾ ਬਣ ਜਾਂਦਾ ਹੈ। ਕਹਿੰਦੇ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਕਾਨੂੰਨ ਨੂੰ ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੈਂਦੇ ਨੇ, ਉਹ ਕਾਨੂੰਨ ਦੇ ਰਖਵਾਲੇ ਨਹੀਂ, ਉਹ ਗੁੰਡੇ ਬਣ ਜਾਂਦੇ ਨੇ। ਜਿਸ ਤਰੀਕੇ ਨਾਲ ਕਾਰਵਾਈਆਂ ਹੁੰਦੀਆਂ ਨੇ, ਪਰ ਉਹ ਮੂਵ ਹੁੰਦਾ ਹੁੰਦਾ ਕੇਸ ਬਹੁਤ ਥਾਵਾਂ ਤੇ ਪਹੁੰਚਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ। ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ, ਲਗਾਤਾਰ ਸੁਣਵਾਈਆਂ ਹੋ ਰਹੀਆਂ ਸੀਗੀਆਂ, ਪਰ ਹੁਣ ਪਰਿਵਾਰ ਨੂੰ 4 ਮਹੀਨੇ ਦਾ ਸਮਾਂ ਦਿੱਤਾ ਹੈ ਕਿ 4 ਮਹੀਨਿਆਂ ਦੇ ਵਿੱਚ ਹੁਣ ਕੀ ਇਨਵੈਸਟੀਗੇਸ਼ਨ ਹੋਏਗੀ, ਚੰਡੀਗੜ੍ਹ ਪੁਲਿਸ ਕੀ ਕੁਝ ਕਰੇਗੀ, ਇਹ ਸਾਰਾ ਕੁਝ ਦੇਖਾਂਗੇ। ਸਾਡੇ ਨਾਲ ਸਾਬਕਾ ਕਰਨਲ ਕੁਲਾਰ ਸਰ ਨੇ ਤੇ ਸਾਬਕੇ ਇੱਥੇ ਸਾਰੇ ਕਰਨਲ ਹੀਰਾ ਜੀ ਨੇ ਪਹੁੰਚੇ ਹੋਏ ਨੇ, ਕਿਉਂਕਿ ਇਹ ਪਰਿਵਾਰ ਦੇ ਨਾਲ ਲਗਾਤਾਰ ਖੜੇ ਹੋਏ ਨੇ। ਭਗਵੰਤ ਮਾਨ ਸਾਹਿਬ ਨਾਲ ਜਦੋਂ ਮੀਟਿੰਗ ਹੋਈ ਸੀਗੀ, ਇਹ ਉਦੋਂ ਵੀ ਗਏ ਸੀਗੇ। ਕੁਲਾਰ ਸਰ, ਕਹਿੰਦੇ ਫੌਜੀ ਬੜੇ ਰੂਲ ਦੇ ਪੱਕੇ ਹੁੰਦੇ ਆ, ਜੇ ਰੂਲ ਨਾ ਮੰਨਿਆ ਜਾਵੇ, ਆਪਦੇ ਤੋਂ ਵੱਡੇ ਤੋਂ ਵੱਡਾ ਹੋਵੇ ਭਾਵੇਂ ਛੋਟੇ ਤੋਂ ਛੋਟਾ ਹੋਵੇ, ਹਰ ਇੱਕ ਤੇ ਕਾਰਵਾਈ ਹੁੰਦੀ ਹੈ। ਰੂਲ ਦੇ ਹਿਸਾਬ ਨਾਲ ਚੱਲ ਰਿਹਾ ਸਾਰਾ ਕੁਝ, ਤੁਸੀਂ ਕਿਵੇਂ ਦੇਖ ਰਹੇ ਹੋ ਸਾਰੀਆਂ ਚੀਜ਼ਾਂ ਨੂੰ?
ਜੀ ਲੱਗ ਤਾਂ ਨਹੀਂ ਰਿਹਾ, ਤੁਸੀਂ ਮੀਡੀਆ ਵਾਲੇ ਵੀ ਦੇਖ ਹੀ ਰਹੇ ਹੋ। ਆਪਾਂ ਜੇ ਉਰੇ ਅੱਜ ਖੜੇ ਆ, ਇਹਦਾ ਮੇਨ ਰੀਜ਼ਨ ਇਹੀ ਹੈ ਵੀ ਆਪਾਂ ਨੂੰ ਨਿਆਂ ਨਹੀਂ ਮਿਲ ਰਿਹਾ ਫੈਮਿਲੀ ਨੂੰ। ਐਂਡ ਇੱਕ ਸਰਵਿੰਗ ਕਰਨਲ ਦੇ ਨਾਲ ਹੋ ਜੇ, ਜਿਹੜੇ ਇੰਨੇ ਗਜ਼ਟਿਡ ਅਫਸਰ ਨੇ, ਤੇ ਪਲੱਸ ਜੇ ਤੁਸੀਂ ਇੱਕ ਆਮ ਨਾਗਰਿਕ ਨਾਲ ਹੋ ਜੇ, ਉਹਦਾ ਤਾਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਉਹ ਵਿਚਾਰਾ ਕਿੱਥੇ ਕਿੱਥੇ ਭਟਕਦਾ ਹੋਊਗਾ। ਸੋ ਇਹ ਤਾਂ ਜਿਹੜੀ ਗਵਰਨਮੈਂਟ ਹੈ, ਗਵਰਨੈਂਸ ਹੈ, ਪੁਲਿਸ ਹੈ, ਇਹਨਾਂ ਨੂੰ ਆਪਾਂ ਇਹ ਸਾਡੇ ਟੈਕਸ 'ਚੋਂ ਇਹਨਾਂ ਨੂੰ ਪੇ ਦਿੰਦੇ ਆ, ਨੌਕਰੀ ਮਿਲ ਗਈ ਤੁਹਾਨੂੰ, ਹੁਣ ਤੁਸੀਂ ਆਪਦਾ ਇੱਕ ਚੰਗਾ ਕੰਮ ਕਰੋ ਯਾਰ, ਆਪਦਾ ਓਨੈਸਟੀ ਨਾਲ ਕੰਮ ਕਰੋ, ਤੁਹਾਡਾ ਕੌਨਸ਼ੀਅਸ ਹੈ। At the end of the day ਹਰ ਆਦਮੀ ਨੇ ਇਸ ਦੁਨੀਆ ਤੋਂ ਤੁਰ ਜਾਣਾ, ਆਪਣੀ ਅਸਲੀ ਕਮਾਈ ਕੀ ਹੈ? ਇਹ ਪੈਸਾ, ਇਹ ਰੁਤਬਾ, ਇਹ ਕਮਾਈ ਨਹੀਂ ਹੈ। ਕਮਾਈ ਸਾਡੀ ਹੈਗੀ ਆ ਵੀ ਆਪਾਂ ਇਮਾਨਦਾਰੀ ਨਾਲ ਕੰਮ ਕਰੀਏ। ਦੂਜਾ ਮੈਂ ਜਿਵੇਂ ਮੈਂਸ਼ਨ ਕਰਿਆ, ਅਸੀਂ ਮਾਨ ਸਾਹਿਬ ਨੂੰ ਮਿਲਣ ਗਏ ਸੀਗੇ, ਉਹਨਾਂ ਦਾ ਬੜਾ ਸੋਹਣਾ ਹੁੰਗਾਰਾ ਵੀ ਸੀਗਾ, ਆਪਟੀਮਿਸਟਿਕ ਸੀਗੇ, ਬਟ ਅਨਫੋਰਚੂਨੇਟਲੀ ਉੱਥੋਂ ਕੋਈ ਨਾ ਤਾਂ ਕੋਈ ਜਵਾਬ ਆਇਆ, ਨਾ ਕੁਝ ਹੋਆ। ਉਹਨਾਂ ਨੂੰ ਅਸੀਂ ਦੱਸਿਆ ਵੀ ਆਰਮੀ ਦੀ ਡਿਗਨਿਟੀ, ਪ੍ਰਾਈਡ ਜਿਹੜੀ ਹੈਗੀ ਆ, ਹੁਣ ਤੁਹਾਡੇ ਹੱਥ 'ਚ ਹੈਗੀ ਆ ਤੇ ਤੁਸੀਂ ਆਪਣਾ ਐਕਸ਼ਨ ਲਓ, ਤੇ ਉਹ ਅਨਫੋਰਚੂਨੇਟਲੀ ਕੁਝ ਨਹੀਂ ਹੋਇਆ, ਆਪਣੇ ਸਾਹਮਣੇ ਹੈ ਸਾਰਾ।
ਸਰ, ਕਿਵੇਂ ਦੇਖਦੇ ਹੋ ਕਿ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਕਹਿ ਦਿੱਤਾ ਕਿ ਆਮ ਜਿਹੜਾ ਲੋਕ ਨੇ ਉਹਨਾਂ ਨਾਲ ਕੀ ਬੀਤਦੀ ਹੋਏਗੀ ਜੇ ਐਡੇ ਵੱਡੇ ਅਫਸਰ ਨੂੰ ਇਸ ਤਰੀਕੇ ਨਾਲ ਕਰ ਸਕਦੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਪੁਲਿਸ ਵਾਲਿਆਂ ਦੇ ਇਹ ਸ਼ਬਦ ਹੋਣੇ ਕਿ ਅਸੀਂ ਪਹਿਲਾਂ ਐਨਕਾਊਂਟਰ ਕਰਕੇ ਆਏ ਹਾਂ, ਇੱਕ ਹੋਰ ਕਰਾਂਗੇ, ਪਰ ਉਸ ਤੋਂ ਬਾਅਦ ਜਦੋਂ ਡੀਜੀਪੀ ਪੰਜਾਬ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਉਹ ਵੀ ਕਹਿੰਦੇ ਨੇ ਕਿ ਮੇਰਾ ਬੈਕਗ੍ਰਾਉਂਡ ਜਿਹੜਾ ਆਰਮੀ ਵਾਲਾ ਹੈਗਾ, ਮੇਜਰ ਜਨਰਲ ਉਹਨਾਂ ਨਾਲ ਬੈਠੇ ਹੁੰਦੇ ਨੇ, ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਵਿਦਆਊਟ ਸਵਾਲਾਂ ਦੇ, ਉਹ ਕਹਿ ਕੇ ਆਪਣੀ ਬਰੀਫਿੰਗ ਕਰਕੇ ਉੱਠ ਜਾਂਦੇ ਨੇ। ਇਹ ਵੀ ਕਹਿੰਦੇ ਨੇ ਕਿ ਇਸ ਨੂੰ ਆਰਮੀ ਵਰਸਸ ਪੁਲਿਸ ਨਾ ਬਣਾਇਆ ਜਾਵੇ।
ਨਹੀਂ, ਬਿਲਕੁਲ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ, ਇਹ ਕੋਈ ਕਨਫਲਿਕਟ ਨਹੀਂ ਹੈਗਾ ਆਰਮੀ ਵਰਸਸ ਪੁਲਿਸ। ਇੱਥੇ ਜਿਹੜਾ ਮੇਨ ਇਸ਼ੂ ਹੈਗਾ, ਉਹ ਜਿਹੜਾ ਵੀ ਕੋਈ ਕ੍ਰਿਮੀਨਲ ਆ, ਜਿਹਨੇ ਕੰਮ ਖਰਾਬ ਕਰਿਆ, ਉਹਨੂੰ ਪਨਿਸ਼ਮੈਂਟ ਦੇਣੀ ਚਾਹੀਦੀ ਹੈ, ਚਾਹੇ ਉਹ ਪੁਲਿਸ ਦਾ ਹੋਵੇ, ਚਾਹੇ ਫੌਜ ਦਾ ਬੰਦਾ ਹੋਵੇ, ਚਾਹੇ ਉਹ ਸਿਵਲੀਅਨ ਹੋਵੇ, ਚਾਹੇ ਕੋਈ ਮੁਲਾਜ਼ਮ ਹੋਵੇ। ਜਿਹੜਾ ਬੰਦਾ ਗਲਤ ਕੰਮ ਕਰਦਾ ਹੈ, ਉਹਨੂੰ ਤੁਸੀਂ ਪਨਿਸ਼ਮੈਂਟ ਦਿਓ ਤੇ ਲੋਕਾਂ ਨੂੰ ਆਪਣਾ ਨਿਆਂ ਦਿਓ ਯਾਰ, ਆਹ ਚੀਜ਼ ਹੋਣੀ ਚਾਹੀਦੀ ਹੈ। ਸੋ ਇਹ ਕਨਫਲਿਕਟ ਵਾਲੀ ਕਿਹੜੀ ਗੱਲ ਹੈ? ਕੋਈ ਕਨਫਲਿਕਟ ਨਹੀਂ ਹੈ।
ਜਿਸ ਤਰੀਕੇ ਦੇ ਨਾਲ ਸਵੇਰੇ ਮਿਸਿਸ ਬਾਠ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਮੇਰਾ ਤਾਂ ਪਿੱਛਾ ਕੀਤਾ ਜਾ ਸਕਦਾ, ਮੈਨੂੰ ਮਰਵਾਇਆ ਜਾ ਸਕਦਾ, ਮੈਂ ਤਾਂ ਅੱਜ ਹੀ ਕੈਮਰੇ ਲਵਾ ਲਾਂਗੀ ਆਪਣੀ ਗੱਡੀ 'ਚ, ਤੁਹਾਨੂੰ ਕੀ ਲੱਗਦਾ ਕਿ ਉਹ ਸੇਫ ਨਹੀਂ ਹੈਗੇ ਹਜੇ ਵੀ? ਜੇ ਉਹ ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਪੰਜਾਬ ਪੁਲਿਸ ਦੀ ਸਿਕਿਉਰਿਟੀ ਹੈਗੀ ਹੈ, ਚੰਡੀਗੜ੍ਹ ਦੀ ਵੀ ਮਿਲ ਸਕਦੀ ਹੈ, ਉਹ ਸੇਫ ਨਹੀਂ ਹੈਗੇ ਇਸ ਤਰੀਕੇ ਨਾਲ ਆਪਣੇ ਕੇਸ ਦੀ ਜਿਹੜੀ ਲੜਾਈ ਲੜ ਰਹੇ ਆ?
ਦੇਖੋ ਹੁਣ ਮੈਨੂੰ ਤਾਂ ਉਹ ਡਾਇਰੈਕਟਲੀ ਪਤਾ ਨਹੀਂ ਹੈ ਵੀ ਕੀ ਥ੍ਰੈਟਸ ਨੇਗੀਆਂ, ਕਿਸ ਤਰ੍ਹਾਂ ਹੈਗੀਆਂ, ਆਪਾਂ ਵੀ ਮੀਡੀਆ 'ਚ ਹੀ ਸੁਣਿਆ ਹੈਗਾ। ਬਟ ਜਿਸ ਤਰ੍ਹਾਂ ਦੇ ਇਹ ਹਾਲਾਤ ਹੁੰਦੇ ਹੈਗੇ ਆ, ਉਸ ਤਰ੍ਹਾਂ ਦਾ ਇਹ ਖਦਸ਼ਾ ਵੀ ਰਹਿੰਦਾ ਬੰਦੇ ਨੂੰ। ਬਾਕੀ ਉਹਨਾਂ ਨੂੰ ਸਰਵਿੰਗ ਅਫਸਰ ਦੀ ਵਾਈਫ ਹੈ ਮੇਰੇ, ਆਮ ਸ਼ੋਰ ਉਹਨਾਂ ਨੂੰ ਆਰਮੀ ਵੀ ਕੋਈ ਨਾ ਕੋਈ ਪ੍ਰੋਟੈਕਸ਼ਨ ਦੇ ਰਹੀ ਹੋਊਗੀ, ਉਹਨਾਂ ਦੀ ਰਿਸਪੌਂਸਿਬਿਲਿਟੀ ਬਣਦੀ ਹੈ। ਬਾਕੀ ਪੁਲਿਸ ਨੇ ਵੀ ਕਿਹਾ ਵੀ ਅਸੀਂ ਪ੍ਰੋਟੈਕਸ਼ਨ ਦੇਵਾਂਗੇ, ਔਰ ਇਹ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਪੈਣੀ ਚਾਹੀਦੀ।
ਮਤਲਬ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ ਸਾਡੇ ਸਮਾਜ ਔਰ ਪੰਜਾਬ ਦੇ ਵਿੱਚ? ਇੱਕ ਵੱਡੀ ਇਹ ਡਿਸਕਸ਼ਨ ਦੀ ਲੋੜ ਹੈ ਵੀ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਹੁਣ ਤੁਸੀਂ ਯੰਗ ਮੁੰਡੇ ਹੋ, ਆਪਾਂ ਕਹਿੰਦੇ ਹਾਂ ਉਹ ਮੁੰਡਾ ਕ੍ਰਿਮੀਨਲ ਹੈ, ਉਹ ਕੋਈ ਗੈਂਗਸਟਰ ਬਣ ਗਿਆ, ਕੋਈ ਕਰ ਗਿਆ। ਕਿਉਂ? ਕਿਉਂਕਿ ਉਹ ਆਪਣੇ ਆਲੇ ਦੁਆਲੇ ਦੇਖਦੇ ਆ ਵੀ ਪਾਵਰ ਇੰਪੋਰਟੈਂਟ ਹੈ, ਹਰ ਬੰਦਾ ਪਾਵਰ ਲੈਣਾ ਚਾਹੁੰਦਾ ਹੈ ਔਰ ਜਦੋਂ ਪਾਵਰ ਆਉਂਦੀ ਹੈ ਉਹਦਾ ਮਿਸਯੂਜ਼ ਕਰਦੇ ਆ। ਪਾਵਰ ਬੰਦੇ ਨੂੰ ਦਿੱਤੀ ਜਾਂਦੀ ਹੈ ਕਿਸੇ ਅਹੁਦੇਦਾਰ ਨੂੰ ਕੰਮ ਕਰਨ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ, ਨਾ ਕਿ ਉਹਦਾ ਮਿਸਯੂਜ਼ ਹੋਵੇ। ਇਹ ਇੱਕ ਸਮਾਜ ਨੂੰ ਵੀ ਸਵਾਲ ਚੁੱਕਣ ਦੀ ਲੋੜ ਹੈ ਆਪਣੇ ਆਲੇ ਦੁਆਲੇ ਆਪਾਂ ਨੂੰ, ਤਾਂ ਕਿ ਇੱਕ ਆਮ ਆਦਮੀ ਭਲੇ ਨਾਲ ਕੰਮ ਕਰ ਸਕੇ, ਜ਼ਿੰਦਗੀ ਜੀ ਸਕੇ। ਇਹ ਕਿਹੋ ਜਿਹਾ ਮਾਹੌਲ ਆਪਾਂ ਬਣਾ ਰਹੇ ਹਾਂ, ਹੈ ਕਿ ਨਹੀਂ?
ਮਿਸਿਸ ਬਾਠ ਕਹਿੰਦੇ ਕਿ ਸਾਡੇ ਨਾਲ ਧੋਖਾ ਹੋਇਆ, ਤੁਹਾਡੇ ਨਾਲ ਵੀ ਧੋਖਾ ਹੋਇਆ? ਜਿਵੇਂ ਤੁਸੀਂ ਗਏ ਸੀਗੇ, ਮਾਨ ਸਾਹਿਬ ਨੂੰ ਮਿਲੇ ਸੀਗੇ, ਮੀਟਿੰਗ ਹੋਇਆ ਧੋਖਾ? ਕਿਉਂਕਿ ਜੇ ਸਮਾਂ ਦੇ ਕੇ ਉਹ ਕਾਰਵਾਈ ਨਹੀਂ ਹੋਣੀ, ਉਹਨੂੰ ਫਿਰ ਧੋਖਾ ਹੀ ਮੰਨਿਆ ਜਾਂਦਾ। ਤੁਹਾਡੀ ਆਰਮੀ ਦੀ ਭਾਸ਼ਾ 'ਚ ਕੀ ਮੰਨਿਆ ਜਾਂਦਾ ਇਹਨੂੰ?
ਨਹੀਂ, ਦੇਖੋ, ਇੱਕ ਚੀਫ ਮਿਨਿਸਟਰ ਨੂੰ ਅਸੀਂ ਬਹੁਤ ਵੱਡਾ ਅਹੁਦਾ ਹੈ, ਚੀਫ ਮਿਨਿਸਟਰ ਆਪਣੇ ਸਟੇਟ ਦੇ ਪੋਲੀਟੀਕਲ ਹੈੱਡ ਨੇ, ਉਹਨਾਂ ਕੋਲੇ ਉਹਨਾਂ ਤੋਂ ਉੱਤੇ ਤਾਂ ਕੋਈ ਹੈ ਨਹੀਂਗਾ। ਸਾਰੀ ਪੁਲਿਸ, IAS machinery ਉਹਨਾਂ ਦੇ ਥੱਲੇ ਕੰਮ ਕਰਦੀ ਹੈ, ਰਾਈਟ? ਸੋ ਜੇ ਉਹ ਆਪਾਂ ਨੂੰ ਕੋਈ ਇਹਨਾਂ ਨੂੰ ਭਰੋਸਾ ਦਿੰਦੇ ਆ ਵੀ ਮੈਂ ਐਕਸ਼ਨ ਲਵਾਂਗਾ, ਤਾਂ ਆਪਾਂ ਉਹਨਾਂ ਦੇ ਲਫ਼ਜ਼ਾਂ ਦੇ ਉੱਤੇ ਭਰੋਸਾ ਤਾਂ ਕਰਾਂਗੇ ਤੇ ਆਪਾਂ ਐਕਸਪੈਕਟ ਕਰਾਂਗੇ ਵੀ ਇਹ ਹੁਣ ਉਹਦੇ ਕਾਰਨ ਕੀ ਨੇ, ਉਹ ਤੁਸੀਂ ਮਾਨ ਸਾਹਿਬ ਨੂੰ ਹੀ ਜਾ ਕੇ ਪੁੱਛੋ ਵੀ ਕੀ ਮਾਨ ਸਾਹਿਬ ਪੁਲਿਸ ਵਾਲਿਆਂ ਤੋਂ ਡਰ ਗਏ ਜਾਂ ਕੀ ਉਹ ਆਪ ਮਿਲੇ ਹੋਏ ਨੇ ਜਾਂ ਬਿਊਰੋਕ੍ਰੇਸੀ ਪੁਲਿਸ ਉਹਨਾਂ ਦੇ ਬਹੁਤ ਹਾਵੀ ਹੋ ਗਈ ਆ, ਕਿ ਜਾਂ ਮਾਨ ਸਾਹਿਬ ਵਿਚਾਰੇ ਆ ਖੁਦ ਕੰਟਰੋਲ 'ਚ ਹੀ ਨਹੀਂ ਹੈਗੇ, ਕੋਈ ਹੋਰ ਕੰਟਰੋਲ ਕਰ ਰਿਹਾ। ਜੇ IAS IPS batch ਵਾਲੇ ਆ, ਉਹ ਕੀ ਇਹਨਾਂ ਦੇ ਕੇਜਰੀਵਾਲ ਸਾਹਿਬ ਦੇ ਨਾਲ ਦੇ ਨੇ? ਸੋ ਇਹ ਸਵਾਲ ਤੁਸੀਂ ਉਹਨਾਂ ਨੂੰ ਪੁੱਛੋ। ਕੇਜਰੀਵਾਲ ਸਾਹਿਬ ਤਾਂ ਉਰੇ ਬੈਠੇ ਨੇ, ਲੁਧਿਆਣੇ 'ਚ ਬੈਠੇ ਨੇ, ਉਹਨਾਂ ਨੂੰ ਪੁੱਛੋ। ਈਵਨ ਬਾਕੀ ਜੋ ਪੋਲੀਟੀਕਲ ਪਾਰਟੀਆਂ ਨੇਗੀਆਂ, ਕਾਂਗਰਸ ਹੈ ਜਾਂ ਜੋ ਵੀ ਹੈਗੇ ਆਪਣੇ ਪੋਲੀਟੀਸ਼ੀਅਨ ਨੇਗੇ, ਇਹ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਬਈ ਤੁਸੀਂ ਸਾਡੇ ਨੁਮਾਇੰਦੇ ਹੋ ਸਮਾਜ ਦੇ, ਅਸੀਂ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਯਾਰ? ਆ ਕਿਹੜੇ ਕਨਫਲਿਕਟਾਂ 'ਚ ਅਸੀਂ ਫਸੇ ਫਿਰਦੇ ਆ, ਟਾਈਮ ਅਸੀਂ ਕਿਹੋ ਜਿਹਾ ਵੇਸਟ ਕਰ ਰਹੇ ਹਾਂ। ਤੁਸੀਂ ਖੜੇ ਹੋ, ਅਸੀਂ ਖੜੇ ਹਾਂ, ਟਾਈਮ ਵੇਸਟ ਹੋ ਰਿਹਾ ਯਾਰ, ਇਹਨੂੰ ਕਿਸੇ ਚੰਗੇ ਆਹਰ ਲਾਈਏ, ਹੈ ਕਿ ਨਹੀਂ? ਅਮਰ ਸਿੰਘ।
ਹੀਰਾ ਜੀ ਸਾਡੇ ਨਾਲ ਨੇ। ਸਰ, ਤੁਸੀਂ ਕਿਵੇਂ ਦੇਖਦੇ ਹੋ ਜੋ ਕੁਛ ਇਹ ਸਾਰਾ ਕੁਝ ਹੋ ਰਿਹਾ, ਕੋਰਟ ਤੱਕ ਆਣਾ ਪੈ ਰਿਹਾ?
ਹਾਂਜੀ।
ਤੁਹਾਡੀ ਆਰਮੀ ਦੇ ਵਿੱਚ ਕਦੇ ਤੁਹਾਨੂੰ ਇੰਜ ਲੱਗਿਆ ਕਿ ਕਦੇ ਪੁਲਿਸ ਵਾਲਿਆਂ ਨੇ ਵਧੀਕੀ ਕੀਤੀ ਹੋਵੇ ਤੇ ਬਾਅਦ ਚ ਉਹਦੇ ਜਸਟਿਸ ਲਈ ਲੜਦੇ ਹੀ ਰਹੇ ਤਾਂ ਹੁਣ ਤੱਕ ਜਸਟਿਸ ਨਹੀਂ ਮਿਲਿਆ ਹੋਵੇ?
ਦੇਖੋ, ਜਿੱਥੇ ਤੱਕ ਇਹ ਕੇਸ ਦੀ ਸਵਾਲ ਹੈ, ਇਹਦੇ ਵਿੱਚ ਪਹਿਲੇ ਦਿਨ ਤੋਂ ਹੀ ਤੁਸੀਂ ਦੇਖੋ ਕਿ ਜਦੋਂ ਉਹਨਾਂ ਨਾਲ ਇੱਕ ਸੀਨੀਅਰ ਅਫਸਰ ਨਾਲ ਕੁੱਟਮਾਰ ਕੀਤੀ ਹੈ, ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਦੀ ਫੈਮਿਲੀ ਜਿਹੜੀ ਹੈ ਹਮੇਸ਼ਾ ਪੁਲਿਸ ਕੋਲ ਜਾਂਦੀ ਰਹੀ ਹੈ, ਆਪਣਾ ਕਾਨੂੰਨੀ ਜਿਹੜਾ ਹੈ ਅਧਿਕਾਰ ਮੰਗਦੀ ਰਹੀ ਹੈ ਕਿ ਤੁਸੀਂ FIR lodge ਕਰੋ ਤੇ ਦੂਜੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਦਿਓ। ਤੇ ਜਦੋਂ ਉਹਨਾਂ ਨੂੰ FIR ਵੀ ਲੌਜ ਨਹੀਂ ਹੋਈ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਜਸਟਿਸ ਨਹੀਂ ਮਿਲਿਆ ਤੇ ਫਿਰ ਉਹਨਾਂ ਨੂੰ ਇੱਥੇ ਆਪਣਾ ਕੋਰਟ ਵਿੱਚ ਆਉਣਾ ਪਿਆ ਤੇ ਕੋਰਟ ਵਿੱਚ ਫਿਰ ਉਹਨਾਂ ਨੇ ਉਹੀ ਰਿਕੁਐਸਟ ਕੀਤੀ ਜਿਹੜੀ ਹੈ ਕੋਰਟ ਇੰਡੀਪੈਂਡੈਂਟ ਏਜੰਸੀ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਤੇ ਅਸੀਂ ਸ਼ੁਕਰਗੁਜ਼ਾਰ ਹਾਂ ਕੋਰਟ ਦਾ ਕਿ ਉਹਨਾਂ ਨੇ ਇਹ ਗੱਲ ਉਹਨਾਂ ਦੀ ਮੰਨ ਲਈ ਹੈ। ਸਾਡੀ ਡਿਮਾਂਡ ਤੇ ਸੀਗੀ CBI inquiry ਦੀ, ਪਰ ਚਲੋ ਉਹਨਾਂ ਨੇ ਜਿਹੜਾ ਹੈ ਦੂਜੀ ਸਟੇਟ ਨੂੰ ਦੇ ਦਿੱਤਾ ਹੁਣ ਇਨਕੁਆਇਰੀ। ਪੰਜਾਬ ਜਿਹੜੀ ਹੈ ਸਰਕਾਰ ਜਿਹੜੀ ਹੈ ਉਹ ਇਨਕੁਆਇਰੀ ਨਹੀਂ ਕਰ ਰਹੀ, ਯੂਟੀ ਕਾਡਰ ਦੇ ਅਫਸਰ ਜਿਹੜੇ ਹੈ ਕਰਨਗੇ, ਤੇ ਸਾਨੂੰ ਉਮੀਦ ਹੈ ਕਿ ਸਾਨੂੰ ਜਸਟਿਸ ਮਿਲ ਜਾਏਗਾ।
ਬਿਲਕੁਲ, ਤਾਂ ਬਿਲਕੁਲ ਆਰਮੀ ਆਫੀਸਰਸ ਨੇ, ਸਾਬਕਾ ਸੈਨਿਕ ਨੇ, ਤੇ ਇਹਨਾਂ ਦਾ ਕਹਿਣਾ ਕਿ ਸਾਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਹੁਣ 4 ਮਹੀਨੇ ਦਾ ਸਮਾਂ ਮਿਲਿਆ, ਇਸ ਦੇ ਵਿੱਚ ਸਾਨੂੰ ਜਸਟਿਸ ਮਿਲੇਗਾ। ਤਾਂ ਇਹ ਤਸਵੀਰਾਂ ਨੇ, ਸਾਰੇ ਆਫੀਸਰ ਵੀ ਇੱਧਰ ਖੜੇ ਹੋਏ ਨੇ ਜਿਹੜੇ ਨਾਲ ਕਰਨਲ ਪਰਿਵਾਰ ਦੇ ਆਏ ਹੋਏ ਨੇ, ਕਿਉਂਕਿ ਕਹਿੰਦੇ ਕਿ ਆਰਮੀ ਆਫੀਸਰ ਦੇ ਨਾਲ ਜਿਸ ਤਰੀਕੇ ਨਾਲ ਵਧੀਕੀ ਹੋਈ ਹੈ, ਉਸ ਨੂੰ ਲੈ ਕੇ ਇੱਥੇ ਸਾਰੇ ਪਹੁੰਚੇ ਹੋਏ ਨੇ। ਸਰ, ਅੱਜ ਸੈਟੀਸਫਾਈ ਹੋ? 4 ਮਹੀਨੇ ਦਾ ਸਮਾਂ ਕੋਰਟ ਨੇ ਦਿੱਤਾ ਹੈ। ਪਹਿਲਾਂ ਕਹਿੰਦੇ ਭਗਵੰਤ ਮਾਨ ਸਾਹਿਬ ਦੇ ਜਿਹੜਾ ਟਾਈਮ ਦਿੱਤਾ ਸੀ, ਉਸ ਤੇ ਪਰਿਵਾਰ ਸੈਟੀਸਫਾਈ ਨਹੀਂ ਹੋਇਆ, ਕਹਿੰਦੇ ਕਿ ਉਹਨਾਂ ਨੇ ਧੋਖਾ ਕਰ ਦਿੱਤਾ। ਤੁਸੀਂ ਅੱਜ ਸੈਟੀਸਫਾਈ ਹੋ ਕੋਰਟ ਦੇ ਡਿਸੀਜਨ ਤੇ?
We will be satisfied only after the end result comes. So we have to see whatever decision has been given. So they have given 4 months. After what happens within these 4 months, that will show whether the decision is okay or not.
ਪਰਿਵਾਰ ਨੂੰ ਇਹ ਵੀ ਖਦਸ਼ਾ ਹੈ ਕਿ ਵੀ ਜਿਹੜੇ ਪੰਜਾਬ ਕੈਡਰ ਦੇ ਅਫਸਰ ਹੋਣਗੇ ਚੰਡੀਗੜ੍ਹ ਜਾਂ ਹਰਿਆਣਾ ਦੇ ਵਿੱਚ, ਉਹਨਾਂ ਨੂੰ ਨਾ ਲਾਇਆ ਜਾਵੇ। ਤੁਹਾਨੂੰ ਹੈ ਕੁਛ ਇਸ ਤਰੀਕੇ ਦਾ ਕਿ ਜੇ ਪੰਜਾਬ ਕੈਡਰ ਦੇ ਨੇ ਕਿ ਇਸ ਤਰੀਕੇ ਨਾਲ ਕੁਛ ਵੱਖਰਾ ਹੋ ਸਕਦਾ ਉਹਨਾਂ ਦਾ?
ਨਹੀਂ, ਉਹ ਕਿਹਾ ਹੈ ਨਾ, Punjab cadre officer will not be there. ਉਹ ਨਹੀਂ ਹੋਣਗੇ ਤੇ ਨਹੀਂ ਹੋਣਗੇ, ਉਹ ਅੱਛੀ ਚੀਜ਼ ਹੈ, because Punjab police ਤੇ ਤਾਂ ਮਤਲਬ ਕਿਸੇ ਨੂੰ ਭਰੋਸਾ ਹੈ ਨਹੀਂ।
ਦੇਖੋ ਜੀ, ਆਈਡੀਅਲ ਤਾਂ ਇਹ ਸੀਬੀਆਈ ਇਨਕੁਆਇਰੀ ਹੀ ਬੈਸਟ ਸੀਗੀ ਔਰ ਦੂਸਰੀ ਵਿਕਟਮਸ ਦੀ ਮੰਗ ਵੀ ਇਹੀ ਸੀਗੀ। ਦੂਸਰਾ ਆ ਜਿਹੜਾ 4 ਮਹੀਨੇ ਦਾ ਟਾਈਮ ਦਿੱਤਾ ਹੈ, I feel it is too long. ਇੰਨੇ ਡੇਲੀ ਬੇਸਿਸ ਤੇ ਅਗਰ ਇਹ ਇਨਕੁਆਇਰੀ ਕੰਡਕਟ ਕੀਤੀ ਜਾਵੇ ਤੇ it should not take more than a month, ਠੀਕ ਹੈ, ਬਟ ਕੋਰਟ ਡਿਸੀਜਨ is the final.
ਪਰਿਵਾਰ ਵੀ ਇਹੀ ਕਹਿ ਰਿਹਾ ਕਿ ਜਦੋਂ ਸਬੂਤ ਸਾਰਾ ਕੁਝ ਪਏ ਨੇ, ਵੀਡੀਓਜ਼ ਪਈਆਂ ਨੇ, ਇਨਵੈਸਟੀਗੇਸ਼ਨ ਦੀ ਕਰਨ ਦੀ ਕੀ ਲੋੜ ਹੈ? ਕਹਿੰਦੇ ਸਾਰਾ ਕੁਝ ਸਾਹਮਣੇ ਪਿਆ ਹੈ, ਕਹਿੰਦੇ ਕਾਰਵਾਈ ਹੋਵੇ ਸਿੱਧੀ। ਕਹਿੰਦੇ ਜਿਵੇਂ ਉਹ ਪਰਿਵਾਰ ਮੰਗ ਰਿਹਾ, ਕਹਿੰਦੇ ਐਸਐਸਪੀ ਦਾ ਤਬਾਦਲਾ ਹੋਣਾ ਚਾਹੀਦਾ, ਅਫਸਰ ਨੇ ਜਿਨ੍ਹਾਂ ਨੇ ਕੁੱਟਿਆ ਸਾਡੇ ਮੇਰੇ ਹਸਬੈਂਡ ਨੂੰ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਕਹਿੰਦੇ।
ਜੀ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈਗਾ। ਬੜਾ ਕਲੀਅਰ ਕੱਟ ਕੇਸ ਹੈਗਾ, ਐਵੀਡੈਂਸ ਐਡਿਕੁਏਟ ਐਵੀਡੈਂਸ ਹੈਗਾ, ਸਰਵਿੰਗ ਅਫਸਰ ਆਰਮੀ ਦਾ ਹੈਗਾ, ਤਾਂ ਇਹ ਤੋਂ ਜ਼ਿਆਦਾ ਜੋ ਪੁਲਿਸ ਨੇ ਜਦ ਤੱਕ ਕੀਤੀ ਹੈਗੀ ਆ, ਅਜੇ ਤੱਕ ਮੇਰੇ ਗਿਆਨ ਦੇ ਵਿੱਚ ਤਾਂ ਹੈ ਨਹੀਂ, ਨਾ ਪੜ੍ਹਨ ਦੇ ਵਿੱਚ ਨਾ ਸੁਣਨ ਦੇ ਵਿੱਚ। ਇਸ ਕਰਕੇ ਇਹਦੇ ਤੇ ਫਟਾਫਟ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਸੀਗਾ ਔਰ ਕੰਸਰਨਡ ਗਿਲਟੀ ਪਰਸਨਸ ਨੂੰ ਸਜ਼ਾ ਮਿਲਣੀ ਚਾਹੀਦੀ ਸੀ।
ਬਿਲਕੁਲ, ਬਹੁਤ ਸ਼ੁਕਰੀਆ।
Thank you.
ਤਾਂ ਸਰ ਸਾਡੇ ਨਾਲ ਸੀਗੇ ਤੇ ਜਿਵੇਂ ਅਸੀਂ ਗੱਲਬਾਤ ਕੀਤੀ ਹੈ, ਤੇ ਇਸ ਪਾਸੇ ਵੀ ਮਿਸਿਸ ਬਾਠ ਜਿਹੜੀ ਗੱਲ ਕਰ ਰਹੇ ਨੇ, ਐਡਵੋਕੇਟ ਨੇ ਉਹਨਾਂ ਦੇ। ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ? ਪਲੀਜ਼, ਜੋ ਅੱਜ ਸੁਣਵਾਈ ਹੋਈ ਹੈ, ਚੰਡੀਗੜ੍ਹ ਪੁਲਿਸ ਨੂੰ ਇਹ ਸਾਰਾ ਕੁਝ ਸੌਂਪਿਆ ਜਾਏਗਾ, ਕੀ ਹੈ ਸਾਰਾ ਬਰੀਫਲੀ ਦੱਸਿਓ।
ਬਰੀਫਲੀ ਜੀ, ਸਾਡੀ ਪਟੀਸ਼ਨ ਸੀਗੀ ਟਰਾਂਸਫਰ ਆਫ ਇਨਵੈਸਟੀਗੇਸ਼ਨ ਦੀ। ਅਸੀਂ ਇਹ ਨਹੀਂ ਚਾਹੁੰਦੇ ਸੀ ਵੀ ਪੰਜਾਬ ਪੁਲਿਸ ਇਨਵੈਸਟੀਗੇਟ ਕਰੇ, ਕਿਉਂਕਿ ਉਹ ਟੋਟਲੀ ਇੱਕ ਬਾਇਸ ਸ਼ੋ ਹੋ ਰਿਹਾ ਸੀ, ਉਹ ਆਪਣੇ ਬੰਦਿਆਂ ਨੂੰ, ਅਕਿਊਜ਼ਡ ਨੂੰ ਸ਼ੀਲਡ ਕਰ ਰਹੇ ਸੀ। ਤਾਂ ਇਹ ਇੱਕ ਅੱਛੀ ਗੱਲ ਸਾਡੇ ਲਈ ਆਈ ਹੈ, ਇੱਕ ਪੋਜ਼ਿਟਿਵ ਆਊਟਕਮ ਆਈ ਹੈ ਕਿ ਸਾਡੀ ਪਟੀਸ਼ਨ ਅਲਾਓ ਹੋ ਗਈ ਹੈ। ਉਹਦੇ ਵਿੱਚ ਜਿਹੜੀ ਇੰਟਾਇਰ ਇਨਵੈਸਟੀਗੇਸ਼ਨ ਹੈ, ਉਹ ਯੂਟੀ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ।
ਇਨਵੈਸਟੀਗੇਸ਼ਨ ਟੀਮ ਜਿਹੜੀ ਕਿ ਇੱਕ IPS officer head ਕਰੇਗਾ, ਤੇ ਇੱਕ ਇਹ ਸਪੈਸੀਫਿਕ ਡਾਇਰੈਕਸ਼ਨ ਹੈ ਕਿ ਪੰਜਾਬ ਕਾਡਰ ਦੇ ਆਫੀਸਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੋਏਗਾ, ਤੇ ਵਿਦਇਨ 4 ਮੰਥਸ UT police investigation ਪੂਰੀ ਕਰਕੇ ਆਪਣੀ ਰਿਪੋਰਟ ਸਬਮਿਟ ਕਰੇਗੀ।
ਮੈਮ, ਇਸ ਦੇ ਵਿੱਚ ਕੋਈ ਹੋਰ ਵੀ ਆਰਗਿਊ ਹੈ? ਜਿਵੇਂ ਇੱਥੇ ਕਰਨਲ ਦੇ ਹੱਕ ਦੇ ਵਿੱਚ ਬਹੁਤ ਸਾਰੇ ਪਰਿਵਾਰ ਆਏ ਹੋਏ ਸੀਗੇ, ਸਾਰੇ ਰਿਟਾਇਰਡ ਨੇ, ਉਹ ਕਹਿ ਰਹੇ ਨੇ ਕਿ 4 ਮਹੀਨੇ ਦਾ ਸਮਾਂ ਕਿਉਂ? ਕਹਿੰਦੇ ਇਹ ਤਾਂ 1 ਮਹੀਨੇ ਦਾ ਜਾਂ ਸਾਰੇ ਇਨਵੈਸਟੀਗੇਸ਼ਨ ਦੀ ਲੋੜ ਹੀ ਨਹੀਂ ਹੈਗੀ, ਸਾਰਾ ਕੁਝ ਸਾਹਮਣੇ ਪਿਆ, ਉਸ ਹਿਸਾਬ ਨਾਲ ਹੋਣਾ ਚਾਹੀਦਾ ਸੀਗਾ। ਇਹਦੇ ਆਰਗਿਊ ਕੁਛ ਨਹੀਂ ਹੋਇਆ ਅੱਗੇ?
ਨਹੀਂ ਜੀ, ਇਹ ਜੀ ਕੇਸ ਟੂ ਕੇਸ ਡਿਪੈਂਡ ਕਰਦਾ ਹੈ। ਕਈ ਕੇਸ ਹੋ ਸਕਦੇ ਹੈ ਜ਼ਿਆਦਾ ਟਾਈਮ ਮੰਗਦੇ ਹੋਣ ਇਨਵੈਸਟੀਗੇਸ਼ਨ ਲਈ, ਕਈ ਘੱਟ। ਇਹ ਟੋਟਲੀ ਇਹ ਕੋਰਟ ਦਾ ਆਰਡਰ ਸੀ।
ਤੁਹਾਨੂੰ ਲੱਗਦਾ ਕਿ ਵੀ ਇਸ ਦੇ ਵਿੱਚ ਟਾਈਮ ਚਾਹੀਦਾ ਕਿ ਜਿਸ ਤਰੀਕੇ ਨਾਲ ਸਾਰੇ ਸਬੂਤ ਸਾਹਮਣੇ ਪਏ ਹੋਏ ਨੇ, ਤੁਹਾਨੂੰ ਲੱਗਦਾ ਕਿ ਟਾਈਮ ਚਾਹੀਦਾ ਇਸ ਦੇ ਵਿੱਚ?
ਜੀ, ਕੋਰਟ ਦਾ ਆਰਡਰਸ ਹੈ, ਡਾਇਰੈਕਸ਼ਨਸ ਹੈ, we have to follow it. ਇਹ ਆਨਰੇਬਲ ਕੋਰਟ ਦੀ ਡਾਇਰੈਕਸ਼ਨ ਹੈ, ਤਾਂ 4 ਮੰਥਸ, ਐਟਲੀਸਟ 4 ਮੰਥ ਸਾਡੇ ਕੋਲ ਇੱਕ ਟਾਈਮ ਬਾਉਂਡੇਸ਼ਨ ਤਾਂ ਹੈ ਨਾ ਕਿ 4 ਮਹੀਨਿਆਂ ਦੇ ਅੰਦਰ ਅੰਦਰ ਇਨਵੈਸਟੀਗੇਸ਼ਨ ਦੀ ਰਿਪੋਰਟ ਆ ਜਾਏਗੀ।
ਪਰਿਵਾਰ ਸੈਟੀਸਫਾਈ ਹੋ ਜਾਏਗਾ 4 ਮਹੀਨਿਆਂ ਬਾਅਦ? ਜੇ ਨਾ ਹੋਇਆ ਤਾਂ ਉਸ ਦੇ ਬਾਅਦ ਫਿਰ ਵੀ ਇਹ ਚੀਜ਼ਾਂ ਰਹਿਣਗੀਆਂ।
ਉਹ we have to see later. For now they are satisfied ਜੋ ਆਰਡਰ ਹੋਇਆ। ਬਾਕੀ ਜਿਵੇਂ ਥਿੰਗਸ ਪ੍ਰੋਗਰੈਸ ਕਰਨਗੀਆਂ, ਉਹ ਤਾਂ ਆਪਾਂ ਜੇ ਆਪਾਂ ਨੂੰ ਲੱਗਦਾ ਹੈ ਕਿ ਆਪਾਂ ਹੋਰ ਰੈਮੇਡੀ ਆਪਣੀ ਐਕਸਰਸਾਈਜ਼ ਕਰ ਸਕਦੇ ਹਾਂ, ਉਹ ਡੈਫੀਨੇਟਲੀ ਕਰਨਗੇ।
ਕੋਈ ਰੋਕ ਲਗਾਈ ਗਈ ਹੈ ਸੁਪਰੀਮ ਕੋਰਟ ਜਾਣ ਤੋਂ ਕਿ 4 ਮਹੀਨਿਆਂ ਦੇ ਵਿੱਚ ਤੁਸੀਂ ਸੁਪਰੀਮ ਕੋਰਟ ਨਹੀਂ ਜਾਣਾ, ਜਾਂ ਇਸ ਤਰੀਕੇ ਦੀ ਕੋਈ ਰੋਕ ਹੈ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਕੋਈ ਇਸ ਤਰ੍ਹਾਂ ਦੀ ਰੋਕ ਨਹੀਂ।
ਜੇ ਪਰਿਵਾਰ ਨਾ ਸੈਟੀਸਫਾਈ ਆ, ਤੁਸੀਂ ਫਿਰ ਸੁਪਰੀਮ ਕੋਰਟ ਵੱਲ ਮੂਵ ਕਰ ਸਕਦੇ ਹੋ।
ਹਾਂਜੀ, ਦਾ ਫੈਮਿਲੀ ਉਹ ਜਾ ਸਕਦੇ ਸੁਪਰੀਮ ਕੋਰਟ, ਇਹਦੇ 'ਚ ਤਾਂ ਕੋਈ ਰੋਕ ਹੈ ਨਹੀਂ ਹੈ।
ਠੀਕ ਹੈ, thank you ma'am. ਤਾਂ ਜਿਸ ਤਰੀਕੇ ਨਾਲ ਐਡਵੋਕੇਟ ਸਾਹਿਬ ਸੀਗੇ ਸਾਡੇ ਨਾਲ ਤੇ ਇਹਨਾਂ ਨੇ ਲੀਗਲੀ ਦੱਸਿਆ ਕਿ ਕਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਹੋਣੀਆਂ ਨੇ। ਤਾਂ ਚੰਡੀਗੜ੍ਹ ਪੁਲਿਸ ਇਨਵੈਸਟੀਗੇਸ਼ਨ ਕਰੇਗੀ, ਤਾਂ ਪੰਜਾਬ ਕਾਡਰ ਦਾ ਕੋਈ ਵੀ ਉਸ ਦੇ ਵਿੱਚ ਮੁਲਾਜ਼ਮ ਨਹੀਂ ਹੋਏਗਾ, ਪਰ ਆਉਣ ਵਾਲੇ ਦਿਨਾਂ 'ਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ।